ਤੇਰੇ ਰੋਜ਼ੇ ਦੀ, ਹੋ ਤੇਰੇ ਰੋਜ਼ੇ ਦੀ, ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਖਾਲੀ ਮੁੜਿਆ ਨਾ ਕਦੇ ਕੋਈ ਸਵਾਲੀ ਵੀ ਹੋ, ਮੁੜਿਆ ਨਾ ਕਦੇ ਕੋਈ ਸਵਾਲੀ ਵੀ, ਓ ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ। ਭਰੇ ਨੇ ਖਜ਼ਾਨੇ ਤੇਰੇ, ਵੰਡਦਾ ਮੁਰਾਦਾਂ ਤੂੰ, ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਭਰੇ ਨੇ ਖਜ਼ਾਨੇ ਤੇਰੇ, ਵੰਡਦਾ ਮੁਰਾਦਾਂ ਤੂੰ, ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ।
ਮੈਂ ਤਾਂ ਸੁਣਿਆ, ਹੋ ਮੈਂ ਤਾਂ ਸੁਣਿਆ, ਸੁਣਿਆ ਤੂੰ ਜੱਗ ਦਾ ਵਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ। ਜਿਹਦੇ ਮੱਥੇ ਲੱਗੇ।
ਇਸ ਸੰਗਤ ਨੂੰ ਖੁਸ਼ੀਆਂ ਮਨਾਉਂਦੇ ਹੋਏ ਮੈਂ ਆਪਣੀਆਂ ਨਜ਼ਰਾਂ ਦੇ ਨਾਲ ਸਾਖੀ ਹੋ ਕੇ ਦੇਖ ਰਿਹਾ ਸਾਰੇ ਸਾਡੀਆਂ ਭੈਣਾਂ ਨੂੰ। ਇਹ ਜਿਹੜੇ ਸਥਾਨ ਹੁੰਦੇ ਨੇ, ਇਹ ਐਵੇਂ ਨਹੀਂ ਮੇਲੇ ਲੱਗਦੇ ਇੱਥੇ। ਇੱਥੇ ਤਪ ਹੋਇਆ ਹੁੰਦਾ ਹੈ ਔਰ ਹੋਰ ਤਪੱਸਿਆ ਤੋਂ ਬਾਅਦ ਜਿਹੜਾ ਹੈ ਪਰਮ ਪਿਤਾ ਪ੍ਰਮਾਤਮਾ ਦੀ ਰਹਿਮਤ ਦੇ ਨਾਲ ਇਹੋ ਜਿਹੇ ਦਿਨ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ। जब शब आधी रह जाती है, शब मीन रात, जब शब आधी रह जाती है, उस वक्त शराबे इल्लल्लाह मस्तों को पिलाई जाती है। ਉਹ ਅੰਮ੍ਰਿਤ ਦੀਆਂ ਬੂੰਦਾਂ ਜਿਹੜੀਆਂ ਪਰਮ ਪਿਤਾ ਪਰਮਾਤਮਾ ਇਦਾਂ ਦੇ ਜਿਹੜੇ ਭਗਤੀ ਤਪੱਸਿਆ ਕਰਨ ਵਾਲੇ, ਤਪ ਕਰਨ ਵਾਲੇ ਸੰਤ ਮਹਾਰਾਜ ਨੇ, ਪੀਰਾਂ ਫਕੀਰਾਂ ਨੂੰ ਮੰਨਣੇ ਵਾਲੇ।
ਦੁਨੀਆ ਸਲਾਮਾਂ।
ਵੇਖੀਂ ਉਸ ਨੂੰ ਮੈਂ ਕਰਦੀ।
ਦੁਨੀਆ ਸਲਾਮਾਂ ਵੇਖੀਂ ਉਸ ਨੂੰ ਮੈਂ ਕਰਦੀ।
ਜਿਹਦੇ ਮੱਥੇ ਲੱਗ ਜਾਵੇ ਮਿੱਟੀ ਤੇਰੇ ਦਰ ਦੀ, ਦੁਨੀਆ ਸਲਾਮਾਂ ਵੇਖੀਂ ਉਸ ਨੂੰ ਮੈਂ ਕਰਦੀ।
ਦੁਨੀਆ ਸਲਾਮਾਂ ਵੇਖੀਂ ਉਸ ਨੂੰ ਮੈਂ ਕਰਦੀ।
ਇਹ ਤਾਂ ਮਿੱਟੀ ਵੀ, ਹੋ ਇਹ ਤਾਂ ਮਿੱਟੀ ਵੀ, ਹੋ ਮਿੱਟੀ।